ਚਾਰ ਮਹੀਨੇ ਹੋਏ ਵਿਆਹ ਨੂੰ। ਕੱਲ੍ਹ ਆਪ ਮੰਨੀ ਆ, ਕਹਿੰਦੀ ਮੈਂ ਆਟੇ 'ਚ ਗੁੰਨ ਕੇ ਸਪਰੇਅ ਦਿੱਤੀ ਇਹਨਾਂ ਨੂੰ। ਇੱਥੋਂ ਘਰੋਂ ਲੀਟਰ ਲਗਾਈ ਆ ਚੱਕ ਕੇ, ਸਾਰੇ ਆਟੇ 'ਚ ਪਾਈ ਪਈ ਆਟਾ, ਜਾ ਕੇ ਚੈੱਕ ਕਰ ਲਓ ਵੀਰੇ। ਨਾ ਮੇਰੀ ਮਾਂ ਮੁੜੇ, ਨਾ ਮੇਰਾ ਭਰਾ ਮੁੜੇ। ਹਾਏ ਮੇਰੇ ਭਰਾਵਾਂ ਦੇ ਨਾਲ ਹੀ ਪਾ ਦੇ ਲੰਮੀ ਉਹਨੂੰ ਵੀ। ਹਾਏ ਮੇਰਾ ਘਰ ਵੱਢਦਾ ਉਹਨੇ।
ਇੱਕ ਚਮਕੌਰ ਚਮਕੌਰ ਨਾਂ ਦਾ ਮੁੰਡਾ ਜਿਹਦੇ ਨਾਲ ਇਹਦੀ ਗੱਲਬਾਤ ਪਹਿਲਾਂ ਸੀ, ਤੇ ਇਹ ਤਾਂ ਸਾਨੂੰ ਨਾ ਪਰਿਵਾਰ ਨੂੰ ਪਤਾ ਸੀ ਬਈ ਇਹ ਮੈਰਿਡ ਸੀ। ਹਾਂ, ਇਹ ਪਹਿਲਾਂ ਮੈਰਿਡ ਸੀ, ਉਹਦੇ ਨਾਲ ਵੀ ਕੋਈ ਤਲਾਕ ਨਹੀਂ ਹੋਇਆ, ਕੁਛ ਨਹੀਂ ਹੋਇਆ ਵਾ।
ਮੈਰਿਡ ਸੀ ਪਹਿਲਾਂ।
ਹੁਣ ਉਹਦੇ ਇਹ ਵੀ ਪਤਾ ਲੱਗਦਾ ਵੀ ਉਹ ਬੰਦਾ ਫੜਾ ਕੇ ਗਿਆ ਇੱਥੇ ਆ ਕੇ ਕਹਿੰਦੇ।
ਆ ਜਿਹੜੀ ਜ਼ਹਿਰ ਵਗੈਰਾ?
ਹਾਂ ਜੀ, ਉਹੀ ਬੰਦਾ ਫੜਾ ਕੇ ਗਿਆ ਜੀ ਚਮਕੌਰ ਚਮਕੌਰ ਸਿੰਘ ਕਿਤੇ ਰਾਤ ਨੂੰ ਆਇਆ, ਕਹਿੰਦੇ ਵੀ ਉਹ ਫੜਾ ਕੇ ਗਿਆ।
ਰੋਟੀ ਦੇ ਵਿੱਚ ਪਕਾ ਕੇ ਦਿੱਤਾ ਗਿਆ ਜੀ।
ਪਕਾ ਕੇ ਦਿੱਤਾ ਗਿਆ।
ਪਕਾ ਕੇ ਰੋਟੀ ਦੇ ਵਿੱਚ ਖਵਾ ਕੇ ਫਿਰ ਦਿੱਤਾ। ਇਹਨੂੰ ਨਹੀਂ, ਆਟੇ ਦੇ ਵਿੱਚ ਮਿਲਾ ਕੇ ਗੁੰਨ ਕੇ ਪਿਆ, ਉਹ ਆਟਾ ਵੀ ਉਵੇਂ ਪਿਆ, ਉਹਦੀ ਸਮੈਲ ਆਉਂਦੀ ਹੈ।
ਉੱਥੇ ਮੈਂ ਡਾਕਟਰ ਨੂੰ ਆਖਿਆ, ਮੈਂ ਕਿਹਾ ਕੀ ਇਹ ਕਿਰਲੀ ਕੁਰਲੀ ਨਾ ਡਿੱਗ ਪਈ ਹੋਵੇ। ਡਾਕਟਰ ਕਹਿੰਦੇ ਕਿਰਲੀ ਨਹੀਂ ਡਿੱਗੀ, ਇਹਨੂੰ ਜ਼ਹਿਰ ਦਿੱਤਾ ਗਿਆ। ਉਹਨੇ ਮੈਨੂੰ ਦੱਸਤਾ ਸੀ।
ਸ਼ੱਕ ਦੇ ਆਧਾਰ ਤੇ ਆਪਾਂ ਨੌ ਦੇ ਆਪਾਂ ਰਿਪੋਰਟ ਕਰਵਾਈ। ਰਿਪੋਰਟ ਕਰਵਾਉਂਦਿਆਂ ਟਾਈਪ ਉਹਨਾਂ ਨੂੰ ਮ- ਪੁਲਿਸ ਆਪਣੇ ਨਾਲ ਆਈ, ਪੁਲਿਸ ਕਾਰਵਾਈ ਆਪਣੇ ਉਹਨਾਂ ਨੂੰ ਲੈ ਗਈ ਨਾਲ, ਤੇ ਉਹਨਾਂ ਨੂੰ ਜਦੋਂ ਲੈ ਕੇ ਗਏ ਤੇ ਉਹ ਮੰਨ ਗਏ ਉੱਥੇ ਜਾ ਕੇ।
ਕਹਿੰਦੇ ਵੀ ਬਿਮਾਰ ਹੋ ਗਏ ਹੈਗੇ, ਵੀ ਐਂ ਕਰਕੇ ਵੀ ਬਾਹਲੀਆਂ ਉਲਟੀਆਂ ਲੱਗੀਆਂ ਪਈਆਂ, ਅਤੇ ਮੈਨੂੰ ਲੱਗਿਆ ਸ਼ਾਇਦ ਗਰਮੀ ਨਾਲ ਹੋਣਗੇ, ਅਤੇ ਜਦੋਂ ਬਾਅਦ 'ਚ ਪਤਾ ਲੱਗਿਆ ਕਹਿੰਦੇ ਉਹ ਤਾਂ ਸਪਰੇਅ ਪਾਤੀ। ਤਾਂ ਸਾਰਾ ਨੀਲਾ ਹੋਇਆ ਪਿਆ ਸੀ ਵੀਰੇ, ਸਾਰਾ ਅੱਖਾਂ ਸੁੱਕ ਗਈਆਂ ਸੀ, ਬੁੱਲ ਸਾਰਾ ਸੁੱਕ ਗਿਆ ਸੀ, ਸਾਰਾ ਮੂੰਹ ਸੁੱਕ ਗਿਆ ਸੀ ਉਹਦਾ, ਤਾਂ ਸਾਰਾ ਨੀਲਾ ਨੀਲਾ ਹੋ ਗਿਆ ਸੀ।
ਨੀਲਾ ਹੋ ਗਿਆ ਸੀ। ਮੈਂ ਉੱਥੇ ਡਾਕਟਰ ਨੂੰ ਆਖਿਆ ਸੀਗਾ।
ਮੰਗ ਕੀ ਚਾਹੁੰਦੇ ਹੋ, ਕਿਸ ਤਰੀਕੇ ਦੀ ਕਾਰਵਾਈ ਹੈ ਜਿਹੜੀ ਹੋਣੀ ਚਾਹੀਦੀ ਉਹਨਾਂ ਤੇ?
ਮੇਰਾ ਤਾਂ ਘਰ ਤਬਾਹ ਕਰਦਾ ਵੀਰੇ। ਵੀਰੇ ਜਿਵੇਂ ਸਾਡੇ ਲੱਦੇ ਪਏ ਆ ਨਾ, ਮੈਂ ਤਾਂ ਕਹਿੰਦੀ ਐਂ ਲੱਦ ਦੇਣ ਉਹਨੂੰ। ਮੇਰੀ ਮੰਗ ਇਹੀ ਆ, ਉਹਦੀ ਮਾਂ ਵੀ ਮਾਰ ਦੇਣ, ਉਹਦਾ ਪਿਓ ਉਹਨੂੰ ਵੀ ਚੱਕ ਦੇਣ। ਮੇਰੀ ਤਾਂ ਇਹੀ ਬੇਨਤੀ ਹੈ, ਜਿਵੇਂ ਮੇਰਾ ਘਰ ਨੂੰ ਜਿੰਦਾ ਲਾਤਾ।
ਇਹਨਾਂ ਦੀ ਨੌ ਸੀ, ਉਹਨਾਂ ਦਾ ਸਿਸਟਮ ਆ ਬਈ ਉਹਨਾਂ ਦੀ ਰਿਪੋਰਟ ਕੀਤੀ, ਉਹਨਾਂ ਦੀ ਨੋਰਮਲ ਆਈ, ਜੋ ਵੀ ਉਹਨਾਂ ਦੇ ਸਿਸਟਮ ਕੁਛ ਨਹੀਂ ਸੀ, ਕਹਿੰਦੇ ਇਹ ਸਹੀ ਨੇ।
ਅੱਛਾ, ਮਤਲਬ ਉਹਦੀ ਸਰੀਰ ਦੇ ਵਿੱਚ ਕੋਈ ਜ਼ਹਿਰ ਨਹੀਂ ਪਾਇਆ ਗਿਆ?
ਹਾਂ, ਉਹਨਾਂ ਦੇ ਸਰੀਰ ਦੇ ਵਿੱਚ ਕੋਈ ਜ਼ਹਿਰ ਨਹੀਂ ਸੀਗਾ, ਉਹ ਬਿਲਕੁਲ ਸਹੀ ਸੀ।
ਪਹਿਲਾਂ ਕਈ ਦਿਨ ਹੋ ਗਏ, ਪਤਾ ਨਹੀਂ ਉਹਨੇ ਦੁੱਧ 'ਚ ਕੀ ਪਾ ਕੇ ਦਿੱਤਾ ਸੀ। ਮੇਰੀ ਮਾਂ ਨੇ ਮੈਨੂੰ ਫੋਨ ਕਰਕੇ ਦੱਸਿਆ ਸੀ।
ਅੱਛਾ, ਪਹਿਲਾਂ ਵੀ ਦਿੱਤਾ ਕਦੇ?
ਪਹਿਲਾਂ ਦਿੱਤਾ ਸੀ, ਕਹਿੰਦੀ ਪਰਮਜੀਤ, ਕਹਿੰਦੀ ਪਤਾ ਨਹੀਂ ਇਹਨੇ ਨਾ ਦੁੱਧ 'ਚ ਕੁਛ ਪਾਤਾ, ਦੁੱਧ ਕੌੜਾ ਹੋ ਗਿਆ।
ਕਾਰਨ ਕੀ ਹੈ ਜੀ, ਕਿਉਂ ਜ਼ਹਿਰ ਦੇਤਾ ਪਰਿਵਾਰ?
ਵੀਰੇ ਚੰਗੀ ਭਲੀ ਸੀ, ਕੋਈ ਦੋ ਕੋਈ ਤਕਲੀਫ ਨਹੀਂ ਸੀਗੀ। ਰੁੱਸ ਕੇ ਜਾਵੜੀ ਸੀ, ਘਰੋਂ ਭੱਜ ਗਈ ਸੀ, ਵਾਪਸ ਲਿਆਂਦੀ। ਮੇਰੇ ਵੱਡਾ ਭਰਾ ਭਰਜਾਈ ਲੈ ਕੇ ਆਇਆ ਜਾ ਕੇ।
Lok Awaz Tv ਨਾਲ ਜੁੜੋ ਤੁਸੀਂ, ਮੈਂ ਮੁਮਤਾਜ। ਅਸੀਂ ਪਿੰਡ ਗੁਰੂਸਰ ਦੇ ਕੋਲ ਢਾਣੀ ਹੈ, ਉੱਥੇ ਖੜ੍ਹੇ ਹਾਂ। ਉੱਥੇ ਇੱਕ ਮੰਦਭਾਗੀ ਘਟਨਾ ਵਾਪਰੀ ਹੈ। ਗਿੱਦੜਬਾਹਾ ਦਾ ਇਹ ਪਿੰਡ ਹੈ। ਉੱਥੇ ਮੰਦਭਾਗੀ ਘਟਨਾ ਇਹ ਹੈ ਕਿ ਪਰਿਵਾਰ ਦੇ ਵਿੱਚ ਪਰਿਵਾਰ ਸਾਰੇ ਖਤਮ ਕਰਨ ਨੂੰ ਪਰਿਵਾਰ ਦੀ ਹੀ ਨੂੰਹ ਨੇ ਆਪਣੇ ਪੂਰੇ ਸਹੁਰਾ ਪਰਿਵਾਰ ਨੂੰ ਰੋਟੀ ਦੇ ਵਿੱਚ ਜ਼ਹਿਰ ਪਾ ਕੇ ਦਿੱਤੀ ਹੈ, ਜਿਸ ਤੋਂ ਬਾਅਦ ਦੋ ਜਣਿਆਂ ਦੀ ਮੌਤ ਹੋ ਚੁੱਕੀ ਹੈ ਤੇ ਇੱਕ ਸੀਰੀਅਸ ਹੈ। ਤੇ ਪੂਰਾ ਜਿਹੜਾ ਮਾਮਲਾ ਆ ਉਹ ਗੱਲਬਾਤ ਕਰਦੇ ਆ। ਪਿੰਡ ਵਾਸੀ ਇਕੱਠੇ ਹੋਏ ਆ, ਪਰਿਵਾਰ ਦੇ ਵਿੱਚ ਸੋਗ ਦਾ ਮਾਹੌਲ ਹੈ, ਕਿਉਂਕਿ ਜਿਹੜਾ ਪੂਰਾ ਪਰਿਵਾਰ ਹੈ ਉਹ ਉਸ ਦੀ ਜਿਹੜੀ ਜਾਨ ਲੈ ਲਈ ਗਈ ਹੈ। ਗੱਲਬਾਤ ਕਰਨ ਦੇ ਲਈ ਇੱਥੇ ਸਾਡੇ ਨਾਲ ਪੂਰਾ ਪਰਿਵਾਰ ਹੈ, ਪਰਿਵਾਰ ਦੇ ਜੀਅ ਨੇ। ਬਾਈ ਜੀ, ਸਭ ਤੋਂ ਪਹਿਲਾਂ ਘਟਨਾ ਕੀ ਵਾਪਰੀ ਹੈ ਜੀ?
ਬਈ ਜੀ, ਇਹ ਤਾਂ ਸਾਨੂੰ ਪਤਾ ਨਹੀਂ ਸੀਗਾ, ਮਤਲਬ ਮੈਂ ਵੀ ਬਾਹਰ ਗਿਆ ਹੋਇਆ ਸੀਗਾ। ਸ਼ਾਮ ਦੇ ਟਾਈਮ ਦੇ ਵਿੱਚ ਜੋ ਉਹਨਾਂ ਦੀ ਰੋਟੀ ਪਾਣੀ ਦੇ ਵਿੱਚ ਇਹਨਾਂ ਨੇ ਕੁਛ ਮਿਲਾ ਤਾ। ਮਿਲਾਉਣ ਤੋਂ ਬਾਅਦ ਇਹਨਾਂ ਨੇ ਰੋਟੀ ਪਾਣੀ ਖਾਧਾ। ਉਸ ਤੋਂ ਬਾਅਦ ਇਹਨਾਂ ਨੂੰ ਲੱਗਿਆ ਬਈ ਸਾਰਿਆਂ ਨੂੰ ਵੀ ਤੇਜ਼ਾਬ ਬਣ ਗਿਆ। ਤੇਜ਼ਾਬ ਬਣਨ ਤੋਂ ਬਾਅਦ ਇਹਨਾਂ ਨੇ ਕੈਪਸੂਲ ਵਗੈਰਾ ਲੈ ਲਏ। ਕੈਪਸੂਲ ਲੈਣ ਤੋਂ ਬਾਅਦ ਚਲ ਫਿਰ ਵੀ ਸਹੀ ਨਹੀਂ ਹੋਇਆ। ਇਹਨਾਂ ਨੇ ਪਿੰਡ ਦੇ ਡਾਕਟਰ ਤੋਂ ਟਰੀਟਮੈਂਟ ਲਿਆ, ਬਈ ਆਂਦੇ ਬਈ ਇੱਦਾਂ ਕਰਕੇ ਐਂ ਹੋਈ ਜਾਂਦਾ। ਉਹਨਾਂ ਨੇ ਡਾਕਟਰ ਦੇ ਆਪਦੇ ਹਿਸਾਬ ਦੇ ਨਾਲ ਬਈ ਸਬਜ਼ੀ ਦੇ ਕਾਰਨ ਹੋ ਗਿਆ ਉਹ ਜਾਂ ਕੁਛ ਵੈਸੇ ਹੋ ਗਿਆ ਉਹ ਜੀ। ਉਹਨਾਂ ਨੇ ਟਰੀਟਮੈਂਟ ਦਿੱਤਾ ਅਤੇ ਫਿਲਹਾਲ ਨਹੀਂ ਸਹੀ ਹੋਏ। ਉਹਨਾਂ ਨੂੰ ਛਾਲੀਆਂ ਵਗੈਰਾ, ਲੈਟਰਿਨ ਬਾਥਰੂਮ ਆਉਣ ਲੱਗ ਗਿਆ। ਉਸ ਤੋਂ ਬਾਅਦ ਡਾਕਟਰ ਨੇ ਟੀਕੇ ਟੂਕੇ ਲਾਏ ਤਾਂ ਚਲੋ ਥੋੜ੍ਹਾ ਬਹੁਤਾ ਟੀਕਿਆਂ ਨਾਲ ਫਰਕ ਪਿਆ ਅਤੇ ਫਿਰ ਉਹ ਪੈ ਗਏ। ਫਿਰ ਫਿਰ ਉਹਨਾਂ ਨੂੰ ਮਤਲਬ ਦੋ ਚਾਰ ਵਜੇ ਦੇ ਕਰੀਬ ਉਹਨਾਂ ਨੂੰ ਫਿਰ ਉੱਦਾਂ ਹੀ ਹੋ ਗਿਆ।
ਜੀ।
ਅਤੇ ਜੋ ਮੁੰਡਾ ਸੀਗਾ ਰਾਜੂ ਅਵਤਾਰ ਸਿੰਘ, ਅਤੇ ਉਹਨਾਂ ਦਾ ਤਾਂ ਸਿਸਟਮ ਥੋੜ੍ਹਾ ਜਿਹਾ ਜ਼ਿਆਦਾ ਗੰਭੀਰ ਹੋ ਗਿਆ ਸੀ। ਅਤੇ ਜੋ ਮਦਰ ਆ, ਮਦਰ ਦਾ ਵੀ ਗੰਭੀਰ ਹੋ ਗਏ ਸੀ। ਜਿਹੜੇ ਫਾਦਰ ਸਾਹਿਬ ਆ ਉਹ ਥੋੜ੍ਹੇ ਸੈੱਟ ਸੀਗੇ, ਅਤੇ ਜਿਹੜੇ ਆਪ ਆ, ਜਿਹੜੇ ਇਹਨਾਂ ਦੀ ਨੂੰਹ, ਉਹ ਜਮਾਂ ਸਹੀ ਸੀ।
ਅੱਛਾ।
ਉਹ ਬਿਲਕੁਲ ਸਹੀ ਸੀ। ਅਤੇ ਜਿਹੜੇ ਇਹਨਾਂ ਨੂੰ ਮਤਲਬ ਇਸ ਤੋਂ ਬਾਅਦ ਆਪਣੇ ਸਰਕਾਰੀ ਸਿਵਲ ਹੋਸਪਿਟਲ ਗਿੱਦੜਬਾਹਾ ਲੈ ਗਏ, ਮਤਲਬ ਲੈ ਕੇ ਗਏ ਅਸੀਂ ਛੇ ਸੱਤ ਕੁ ਦੇ ਕਰੀਬ।
ਜੀ।
ਉਹਨਾਂ ਦਾ ਸਿਸਟਮ ਜ਼ਿਆਦਾ ਵਿਗੜ ਗਿਆ, ਯਾਨੀ ਕਿ ਉਹਨਾਂ ਨੂੰ ਚੱਕ ਕੇ ਕਾਰ 'ਚ ਪਾਇਆ, ਉੱਥੇ ਲੈ ਗਏ, ਕਿਉਂਕਿ ਡਾਕਟਰਾਂ ਦੇ ਸਮਝ 'ਚ ਵੀ ਨਹੀਂ ਆਇਆ। ਅਤੇ ਉਸ ਤੋਂ ਬਾਅਦ ਫਿਰ ਉਹਨਾਂ ਨੇ ਰਾਜੂ ਸਿੰਘ ਨੂੰ ਤਾਂ ਰੈਫਰ ਕਰਤਾ ਬਠਿੰਡਾ, ਜੋ ਕਿ ਉਹ ਇੱਥੋਂ ਮਤਲਬ ਜਦੋਂ ਗਿੱਦੜਬਾਹਾ ਤੋਂ ਨਿਕਲੇ ਲੈ ਕੇ ਅਤੇ ਉਹਨਾਂ ਦੀ ਹੋਸਪਿਟਲ ਦੇ ਗੇਟ 'ਚ ਜਾ ਕੇ ਡੈਥ ਹੋ ਗਈ।
ਜੀ। ਡੈਥ ਹੋ ਗਈ।
ਹਾਂਜੀ। ਫਿਰ ਜੋ ਦੋ ਮਦਰ ਐਂਡ ਫਾਦਰ ਰਹਿੰਦੇ ਸੀ, ਉਹਨਾਂ ਨੂੰ ਵੀ ਡਾਕਟਰ ਨੇ ਕਹਿ ਤਾ ਵੀ ਉਹਨਾਂ ਦੀ ਰਿਪੋਰਟ ਆਉਣੀ ਸੀ ਇੱਕ ਵਜੇ, ਕਿਉਂਕਿ ਉਹ ਵੀ ਗੰਭੀਰ ਹੋ ਰਹੇ ਸੀ ਅਤੇ ਉਹਨਾਂ ਦਾ ਸਿਸਟਮ ਵੀ ਵਿਗੜ ਰਿਹਾ ਸੀ। ਫਿਰ ਉਹਨਾਂ ਨੇ ਅਸੀਂ ਕੀ ਕੀਤਾ ਵੀ ਉਹਨਾਂ ਨੂੰ ਇੱਥੇ ਦੀਪ ਹੋਸਪਿਟਲ ਲੈ ਗਏ ਪ੍ਰਾਈਵੇਟ, ਕਿਉਂਕਿ ਉਹ ਜਾਣ ਦੇ ਬਠਿੰਡਾ ਜਾਣ ਦੇ ਤਾਂ ਉਹ ਉਹ ਵੀ ਉੱਦਾਂ ਹੀ ਹੋ ਜਾਂਦਾ, ਕਾਬਿਲ ਹੈ ਨਹੀਂ ਸੀ।
ਜੀ।
ਜਦੋਂ ਉੱਥੇ ਲਗਾਏ, ਉਹਨਾਂ ਨੇ ਚੈੱਕਅਪ ਕੀਤਾ, ਮਤਲਬ ਉਹਨਾਂ ਨੇ ਨਾਲੀਆਂ ਨੂਲੀਆਂ ਪਾ ਕੇ ਜੋ ਦੇਖਿਆ, ਉਹ ਕਹਿੰਦੇ ਜ਼ਹਿਰੀਲੀ ਚੀਜ਼ ਹੈ, ਯਾਨੀ ਕਿ ਲਿਕੁਇਡ ਟਾਈਪ ਪਾਏ ਹੋਇਆ।
ਜੀ।
ਠੀਕ ਹੈ। ਚਲੋ ਹੁੰਦੇ ਹੁੰਦੇ ਉਹਨਾਂ ਨੇ ਬਈ ਲਿਆ ਕੇ ਲਿਕੁਇਡ ਵੀ ਵਿਖਾਇਆ ਵੀ ਇੱਦਾਂ ਦੀ ਸਮੈਲ ਆਉਂਦੀ ਆ।
ਫਿਰ ਉਸ ਤੋਂ ਬਾਅਦ ਕੀ ਹੋਇਆ, ਇਹਨਾਂ ਨੇ ਮਤਲਬ ਜੋ ਇਹਨਾਂ ਦੀ ਨੂੰਹ ਸੀ, ਉਹਨਾਂ ਦਾ ਸਿਸਟਮ ਆ ਬਈ ਉਹਨਾਂ ਦੀ ਰਿਪੋਰਟ ਕੀਤੀ, ਉਹਨਾਂ ਦੀ ਨੋਰਮਲ ਆਈ, ਜੋ ਵੀ ਉਹਨਾਂ ਦੇ ਸਿਸਟਮ ਕੁਛ ਨਹੀਂ ਸੀ, ਕਹਿੰਦੇ ਇਹ ਸਹੀ ਨੇ।
ਅੱਛਾ, ਮਤਲਬ ਉਹਦੀ ਸਰੀਰ ਦੇ ਵਿੱਚ ਕੋਈ ਜ਼ਹਿਰ ਨਹੀਂ ਪਾਇਆ ਗਿਆ।
ਹਾਂ, ਉਹਨਾਂ ਦੇ ਸਰੀਰ ਦੇ ਵਿੱਚ ਕੋਈ ਜ਼ਹਿਰ ਨਹੀਂ ਸੀਗਾ, ਉਹ ਬਿਲਕੁਲ ਸਹੀ ਸੀ। ਜੋ ਇਹਦੇ ਫਾਦਰ ਸੀਗੇ, ਫਾਦਰ ਨੂੰ ਵੀ ਥੋੜ੍ਹਾ ਜ਼ਿਆਦਾ ਹੋ ਰਿਹਾ ਸੀ। ਜਿਹੜੇ ਮਦਰ ਸੀਗੇ, ਮਦਰ ਜਮਾਂ ਹੀ ਆਪਾਂ ਕਹਿ ਦਈਏ ਕਿ ਬਹੁਤ ਜ਼ਿਆਦਾ ਹੋ ਰਹੇ ਸੀ ਉਹਨਾਂ ਦੇ ਅੰਦਰੋਂ। ਚਲੋ ਡਾਕਟਰ ਸਾਹਿਬ ਨੇ ਆਪ ਆਪਦੀ ਖੇਚਲ ਕਰਕੇ ਬਹੁਤ ਕੱਢਤਾ ਅਤੇ ਕੱਢਦੇ ਅਕੋਰਡਿੰਗ ਫਿਰ ਉਹਨਾਂ ਨੇ ਕੀ ਕੀਤਾ, ਆਪਾਂ ਰਿਪੋਰਟ ਲਿਖਵਾਤੀ।
ਜੀ।
ਜੋ ਆਪਾਂ ਨੂੰ ਸ਼ੱਕ ਪਿਆ, ਸ਼ੱਕ ਦੇ ਆਧਾਰ 'ਤੇ ਆਪਾਂ ਨੌ ਦੇ ਆਪਾਂ ਰਿਪੋਰਟ ਕਰਵਾਈ।
ਜੀ।
ਰਿਪੋਰਟ ਕਰਵਾਉਂਦਿਆਂ ਟਾਈਪ ਉਹਨਾਂ ਨੂੰ ਮ- ਪੁਲਿਸ ਆਪਣੇ ਨਾਲ ਆਈ, ਪੁਲਿਸ ਕਾਰਵਾਈ ਆਪਣੇ ਉਹਨਾਂ ਨੂੰ ਲੈ ਗਈ ਨਾਲ ਅਤੇ ਉਹਨਾਂ ਨੂੰ ਜਦੋਂ ਲੈ ਕੇ ਗਏ ਤਾਂ ਉਹ ਮੰਨ ਗਏ ਉੱਥੇ ਜਾ ਕੇ ਬਈ ਮੈਂ ਇਹਨਾਂ ਨੂੰ ਬਈ ਕੁਛ ਪਾ ਤਾ, ਬਈ ਇੱਦਾਂ ਜੋ ਵੀ ਕੁਛ ਪਾਇਆ ਸੀ ਉਹਨੇ।
ਅੱਛਾ
ਉਹ ਉਸ ਤੋਂ ਬਾਅਦ ਪੁਲਿਸ ਵਾਲੇ ਨਾਲ ਆਏ, ਮੁਲਾਜ਼ਮ ਘਰੇ ਲੈ ਕੇ ਆਏ ਉਹਨਾਂ ਨੂੰ।
ਜੀ।
ਘਰੇ ਲੈ ਕੇ ਆਏ ਅਤੇ ਉਹ ਜੋ ਵੀ ਉਹਨੇ ਕੁਛ ਪਾਇਆ ਸੀਗਾ, ਸ਼ੀਸ਼ੀ ਵਗੈਰਾ ਸੀ, ਸ਼ੀਸ਼ੀ ਵਗੈਰਾ ਇੱਥੋਂ ਘਰੋਂ ਆ ਕੇ ਚੁਕਵਾ ਕੇ ਲੈ ਗਈ।
ਅੱਛਾ, ਮਤਲਬ ਉਹ ਮੰਨ ਗਿਆ ਕਿ ਮੈਂ ਕੁਝ ਖਾਣੇ ਦੇ ਵਿੱਚ ਪਾਇਆ।
ਅਤੇ ਹਾਂਜੀ ਹਾਂਜੀ ਮੰਨ ਗਏ। ਉਹਨਾਂ ਨੇ ਪਾਇਆ ਸੀਗਾ ਆਟੇ ਦੇ ਵਿੱਚ।
ਜੀ।
ਅਤੇ ਪਹਿਲਾਂ ਕਹਿ ਰਹੇ ਸੀਗੇ ਬਈ ਇਹਨਾਂ ਨੇ ਸਬਜ਼ੀ ਨਾਲ ਐਂ ਹੋ ਗਿਆ, ਜੋ ਕੁਛ ਵੀ ਹੈ ਉਹ ਨਹੀਂ ਗਾ, ਬ- ਫਿਲਹਾਲ ਉਹ ਆਪ ਮੰਨ ਗਏ, ਕਹਿੰਦੇ ਅਸੀਂ ਆਟੇ ਦੇ ਵਿੱਚ ਗੁੰਨ ਕੇ ਪਾਇਆ ਹੋਇਆ।
ਆਟੇ ਦੇ।
ਹਾਂਜੀ।
ਤੇ ਬਈ ਉਸ ਤੋਂ ਬਾਅਦ ਹੁਣ ਕੀ ਹਾਲਾਤ ਨੇ ਕਿ ਕਿੰਨੇ?
ਉਸ ਤੋਂ ਬਾਅਦ ਵੀਰ ਜੀ ਇੱਕ ਤਾਂ ਜਿਹੜਾ ਲੜਕਾ ਸੀਗਾ, ਜਿਹੜਾ ਉਸਦਾ ਹਸਬੈਂਡ, ਉਹਨਾਂ ਦੀ ਡੈਥ ਹੋ ਗਈ। ਜੋ ਮਦਰ ਸੀਗੇ ਉਹਨਾਂ ਦੀ ਵੀ ਡੈਥ ਹੋ ਗਈ। ਜੋ ਫਾਦਰ ਸਾਹਿਬ ਨੇ ਉਹਨਾਂ ਦੇ ਪੰਜਾਹ ਪਰਸੈਂਟ ਚਾਂਸ ਹੈ ਬਈ ਮਤਲਬ ਉਹ ਵੀ ਥੋੜ੍ਹੇ ਜਿਹੇ ਜਾਣੀ ਗੰਭੀਰ 'ਚ ਹੀ ਹੈ।
ਬਈ ਇੰਨੀ ਵੱਡੀ ਘਟਨਾ, ਮਤਲਬ ਆਟੇ ਦੇ ਵਿੱਚ ਕੁਝ ਪਾ ਕੇ ਦੇ ਦੇਣਾ, ਇਹਦੇ ਪਿੱਛੇ ਕਾਰਨ ਕੀ ਹੈ? ਮਤਲਬ ਪਰਿਵਾਰ ਦੇ ਵਿੱਚ ਹੀ ਐਂ ਖਵਾ ਦੇਣਾ ਕਿਸੇ ਨੂੰ, ਜ਼ਹਿਰ ਖਵਾ ਦੇਣੀ, ਪਾ ਦੇਣੀ, ਉਹਦਾ ਕਾਰਨ ਕੀ ਹੈ ਬਈ ਇਹਦੇ ਪਿੱਛੇ?
ਇਹਦੇ ਵਿੱਚ ਬਈ ਇਹਨਾਂ ਜਿਹੜਾ ਇਹਨਾਂ ਦਾ ਕੋਈ ਸਿਸਟਮ ਸੀਗਾ, ਜੋ ਇਹਨਾਂ ਇਹਨਾਂ ਦੇ ਨਾਂ ਨੇ ਇਹਨਾਂ ਦਾ ਖੁਸ਼ੀ ਜੋ ਵੀ ਹੈ, ਇਹਨਾਂ ਇਹਦਾ ਕੋਈ ਮੇ- ਮੰਨ ਲਓ ਪੁਰਾਣਾ ਲਿੰਕ ਸੀਗਾ ਕੋਈ, ਫਿਲਹਾਲ ਆਪਾਂ ਨੂੰ ਨਹੀਂ ਪਤਾ ਸੀ, ਨਾ ਪਰਿਵਾਰ ਨੂੰ ਪਤਾ ਸੀ, ਜੋ ਕਿ ਇਹ ਇੱਕ ਮੰਥ ਪਹਿਲਾਂ ਇੱਥੋਂ ਫਰਾਰ ਹੋ ਗਈ ਸੀ।
ਠੀਕ ਹੈ। ਹੂੰ। ਅੱਛਾ, ਘਰੋਂ ਇੱਥੋਂ?
ਠੀਕ ਹੈ ਜੀ। ਹਾਂ, ਇੱਥੋਂ ਘਰੋਂ ਫਰਾਰ ਹੋ ਗਈ ਸੀ। ਚਲੋ ਅਸੀਂ ਲੱਭਦੇ ਕਰਾਉਂਦੇ ਇਹਨਾਂ ਦੇ ਘਰਦਿਆਂ ਨੂੰ ਵੀ ਕਿਹਾ, ਘਰਦੇ ਅੱਗੋਂ ਤਾਨੇ ਦਿੰਦੇ ਸੀ ਬਈ ਅਸੀਂ ਐਂ ਕਰਵਾ ਦਾਂਗੇ, ਅਸੀਂ ਉਹ ਕਰਵਾ ਦਾਂਗੇ, ਜੇ ਤੁਹਾਡੇ ਤੋਂ ਲੱਭੀ ਦੇ ਲੱਭ ਲਓ।
ਅੱਛਾ
ਉਹਨਾਂ ਨੇ ਅੱਗੋਂ ਇਹ ਗੱਲ ਕਹੀ ਬਈ ਇਹ ਨਹੀਂ, ਸਾਡਾ ਸਾਥ ਨਹੀਂ ਦਿੱਤਾ ਉਹਨਾਂ ਨੇ, ਬਈ ਤੁਸੀਂ ਉਹ ਬਈ ਉਹਨਾਂ ਨੂੰ ਲੱਭ ਲਓ ਜਾਂ ਅਸੀਂ ਲੱਭਾ ਦਿੰਦੇ ਹਾਂ।
ਜੀ।
ਉਹਨਾਂ ਨੇ ਸਪਸ਼ਟ ਜਵਾਬ ਦਿੱਤਾ ਸੀ ਬਈ ਤੁਸੀਂ ਤੁਹਾਡੇ ਤੋਂ ਲੱਭੀ ਦੇ ਲੱਭ ਲਓ।
ਕਿੰਨਾ ਸਮਾਂ ਹੋਇਆ ਸੀਗਾ ਇਸ ਇਹਨਾਂ ਦੇ ਮੈਰਿਜ ਹੋਏ ਨੂੰ ਇੱਥੇ?
ਇਹਨਾਂ ਦੀ ਮੈਰਿਜ ਹੋਈ ਨੂੰ ਜੀ ਤਿੰਨ ਕੁ ਮਹੀਨੇ ਹੋਏ ਸੀਗੇ।
ਅੱਛਾ, ਨਵੇਂ ਵਿਆਹ ਹੋਇਆ ਹੈ।
ਹਾਂਜੀ, ਨਵਾਂ ਵਿਆਹ ਹੋਇਆ ਸੀ ਇਹਨਾਂ ਦਾ।
ਹੂੰ।
ਅਤੇ ਇਹ ਉਸ ਤੋਂ ਬਾਅਦ ਚਲੋ ਹੁੰਦੇ ਹੁੰਦੇ ਇਹਨਾਂ ਨੇ ਚਲੋ ਕਹਿੰਦੇ ਬਈ ਮੇਰੇ ਤੋਂ ਗਲਤੀ ਹੋ ਗਈ, ਬਈ ਅੱਜ ਤੋਂ ਬਾਅਦ ਇਹੋ ਜਿਹੀ ਕੋਈ ਗਲਤੀ ਨਹੀਂ ਹੁੰਦੀ ਗੀ। ਚਲੋ ਹਾਂਜੀ, ਰਾਜੀ ਬੰਦਾ ਹੋ ਗਿਆ ਇਹਨਾਂ ਦਾ।
ਅੱਛਾ, ਉਹ ਜਦੋਂ ਵਾਪਸ ਲਿਆ।
ਚਲੋ ਫਿਰ ਇਹਨਾਂ ਨੂੰ ਲੈ ਆਏ। ਲਿਆਉਣ ਦੇ ਅਕੋਰਡਿੰਗ ਫਿਰ ਉਸ ਤੋਂ ਬਾਅਦ ਫਿਰ ਆਉਂਦਿਆਂ ਸਾਰ ਇਹਨਾਂ ਦਾ ਕੋਈ ਸਿਸਟਮ ਬਈ ਊਂ ਬੋਲਣ ਲੱਗ ਜਾਣਾ ਜਾਂ ਰੋਟੀ ਨਾ ਲਾਉਣਾ, ਕੁਛ ਵੀ ਇੱਦਾਂ ਦਾ ਘਰ ਦੇ ਵਿੱਚ ਬਣ ਜਾਂਦਾ। ਅਤੇ ਉਸ ਤੋਂ ਬਾਅਦ ਇਹਨਾਂ ਨੇ ਕੀ ਕਿਹਾ, ਸਿਸਟਮ ਕੋਈ ਬਣਾ ਲਿਆ ਜਾਂ ਕੋਈ ਇਹਨਾਂ ਦੇ ਜੋ ਪਿੱਛੇ ਸੀਗਾ, ਕਿਉਂਕਿ ਇੱਕ ਚਮਕੌਰ ਚਮਕੌਰ ਨਾਂ ਦਾ ਮੁੰਡਾ ਜਿਹਦੇ ਨਾਲ ਇਹਦੀ ਗੱਲਬਾਤ ਪਹਿਲਾਂ ਸੀ, ਅਤੇ ਇਹ ਤਾਂ ਸਾਨੂੰ ਨਾ ਪਰਿਵਾਰ ਨੂੰ ਪਤਾ ਸੀ ਬਈ ਇਹ ਮੈਰਿਡ ਸੀ।
ਠੀਕ ਹੈ। ਹੂੰ।
ਹਾਂ, ਇਹ ਪਹਿਲਾਂ ਮੈਰਿਡ ਸੀ, ਉਹਦੇ ਨਾਲ ਵੀ ਕੋਈ ਤਲਾਕ ਨਹੀਂ ਹੋਇਆ, ਕੁਛ ਨਹੀਂ ਹੋਇਆ ਵਾ।
ਅੱਛਾ, ਇਹ ਮੈਰਿਡ ਸੀ ਪਹਿਲਾਂ? ਹੂੰ।
ਇਹ ਇਸ ਗੱਲਾਂ ਬਾਰੇ ਉਹਨਾਂ ਦੇ ਪਰਿਵਾਰ ਨੇ ਵਿਆਹ ਵੇਲੇ ਕੋਈ ਦੱਸਿਆ ਨਹੀਂ ਇਹਨਾਂ ਨੂੰ?
ਉਹਨਾਂ ਨੇ ਕੁਛ ਨਹੀਂ ਦੱਸਿਆ ਜੀ।
ਕੁਝ ਨਹੀਂ ਦੱਸਿਆ?
ਨਹੀਂ ਜੀ, ਉਹਨਾਂ ਨੇ ਕੁਛ ਨਹੀਂ ਦੱਸਿਆ ਗਾ।
ਹੂੰ।
ਉਹ ਤਾਂ ਉਲਟਾ ਧਮਕੀਆਂ ਦਿੰਦੇ, ਅਸੀਂ ਐਂ ਕਰਵਾ ਦਾਂਗੇ, ਉਹ ਕਰਵਾ ਦਾਂਗੇ।
ਜਾਂ ਉਦੋਂ ਜਿਵੇਂ ਆਪਾਂ ਹੁੰਦਾ ਕਿ ਪਤਾ ਕਰਦੇ ਹਾਂ ਜਦੋਂ ਵਿਆਹ ਕਰਨਾ ਹੁੰਦਾ, ਉਦੋਂ ਕਿਸੇ ਬਾਰੇ ਪਤਾ ਨਹੀਂ ਕੀਤਾ, ਜਾਂ ਉਦੋਂ ਲੜਕੀ ਨੇ ਨਹੀਂ ਕਿਹਾ ਕਿ ਮੈਂ ਵਿਆਹ ਨਹੀਂ ਕਰਵਾਉਣਾ?
ਸਿਰਫ ਨਾ ਉਸ ਟਾਈਮ ਇਹਨਾਂ ਨੇ, ਜੇ ਉਸ ਟਾਈਮ ਹੀ ਕਹਿ ਦਿੰਦੇ ਤਾਂ ਜੀ ਐਡੀ ਗੱਲ ਨਹੀਂ ਹੁੰਦੀ ਸੀ।
ਹੂੰ।
ਅਤੇ ਕਿਉਂਕਿ ਚਲੋ ਉਸ ਟਾਈਮ ਜਦੋਂ ਵੇਖਣ ਗਏ ਇਹਨਾਂ ਨੇ ਚੁੰਨੀ ਚੜਾਵਾ ਕਰਵਾ ਤਾ, ਚਲੋ ਬਈ ਉਹ ਕਹਿੰਦੇ ਅਸੀਂ ਐਂ ਕਰ ਦਾਂਗੇ, ਅਸੀਂ ਚੁੰਨੀ ਚੜਾਵਾ ਕਰ ਦਿੰਦੇ ਹਾਂ।
ਅੱਛਾ ਜੀ। ਤੁਹਾਡੇ ਬਈ ਅ, ਭਰਾ ਤੁਸੀਂ ਉਹਨਾਂ ਦੇ?
ਬਾਈ।
ਹੂੰ। ਕੀ ਚੱਲਦਾ ਸੀ ਪਰਿਵਾਰ ਦੇ ਵਿੱਚ ਗੱਲਬਾਤ ਕੋਈ ਇਹ ਵੀ?
ਨਾ ਜੀ, ਕੋਈ ਨਹੀਂ, ਕੋਈ ਝਗੜਾ ਨਹੀਂ ਸੀ, ਕੋਈ ਕੁਛ ਨਹੀਂ ਸੀਗਾ।
ਹੂੰ।
ਪਿੱਛੇ ਯਾਰ ਰੁੱਸ ਕੇ ਗਈ, ਉਦੋਂ ਮੈਂ ਜਾ ਕੇ ਲੈ ਕੇ ਆਇਆ।
ਹੂੰ। ਹੂੰ।
ਕੱਲ੍ਹ ਵੀ ਕੋਈ ਨਹੀਂ ਸਾਨੂੰ ਆਇਆ ਸੀਗਾ, ਮੈਨੂੰ ਲੱਗਦਾ ਸੀ ਵੀ ਇਹ ਕੋਈ ਆਇਆ ਹੋਊਗਾ ਜੀ, ਪਤਾ ਹੀ ਨਹੀਂ ਸੀਗਾ ਜੀ।
ਅੱਛਾ ਜੀ। ਤਿੰਨ ਕੁ ਮਹੀਨੇ ਹੋਏ ਵਿਆਹ ਹੋਏ ਨੂੰ ਹਾਲੇ?
ਤਿੰਨ ਮਹੀਨੇ ਸਾਰੇ ਵਿਆਹ ਹੋਏ ਨੂੰ ਹੋਇਆ ਜੀ ਬਸ।
ਹੂੰ। ਜਿਵੇਂ ਉਹ ਕਹਿ ਰਹੇ ਆ ਕਿ ਕਿਸੇ ਮੁੰਡੇ ਨਾਲ ਗੱਲਬਾਤ ਸੀਗੀ ਉਹ- ਉਹਨਾਂ ਦੀ?
ਤੇ ਹੁਣ ਪਤਾ ਲੱਗਦਾ ਜੀ, ਹੁਣ ਬਾਅਦ 'ਚ ਪਤਾ ਲੱਗ ਨਿਕਲਦੀਆਂ ਗੱਲਾਂ, ਪਹਿਲਾਂ ਤਾਂ ਆਪਾਂ ਨੂੰ ਤਾਂ ਪਤਾ ਹੀ ਨਹੀਂ ਸੀਗਾ ਵੀ ਕੀ ਗੱਲ ਹੈ।
ਹੂੰ।
ਤੇ
ਹੂੰ।
ਹੁਣ ਉਹਦੇ ਇਹ ਵੀ ਪਤਾ ਲੱਗਦਾ ਵੀ ਉਹ ਬੰਦਾ ਫੜਾ ਕੇ ਗਿਆ ਇੱਥੇ ਆ ਕੇ ਕਹਿੰਦੇ।
ਅੱਛਾ, ਆ ਜਿਹੜੀ ਜ਼ਹਿਰ ਵਗੈਰਾ?
ਹਾਂ ਜੀ, ਉਹੀ ਬੰਦਾ ਫੜਾ ਕੇ ਗਿਆ ਜੀ, ਚਮੜਾ ਚਮਕੌਰ ਸਿੰਘ ਵਾਲੇ।
ਹੂੰ।
ਕਿਤੇ ਰਾਤ ਨੂੰ ਆਇਆ, ਕਹਿੰਦੇ ਵੀ ਉਹ ਫੜਾ ਕੇ ਗਿਆ। ਜੇ ਲੋਕ ਉੱਥੇ ਦੱਸਦੇ ਵੀ ਇੱਥੇ ਫਲਾਨੀ ਗੱਡੀ ਆਈ ਸੀ ਜਾਂ ਕੋਈ ਆਇਆ ਸੀਗਾ।
ਅੱਛਾ ਜੀ।
ਵੀ ਹੌਲੀ ਹੌਲੀ ਹੁਣ ਜਿਵੇਂ ਉਹ ਤੋਂ ਬਾਅਦ ਹੀ ਹੁਣ ਤਾਂ ਸਾਰਾ ਦੱਸਦੇ ਆ, ਪਹਿਲਾਂ ਇੱਕ ਲਗਭਗ ਅਠੱਤੀ ਸਾਲ ਹੀ ਚੱਲਦੀ ਸੀ।
ਕਿੰਨੀ ਉਮਰ ਕਿੰਨੀ ਸੀ ਤੁਹਾਡੇ ਭਰਾ ਦੀ? ਅਠੱਤੀ ਕੁ ਸਾਲ?
ਹਾਂ
ਪੈਂਤੀ ਛੱਤੀ ਸਾਲ ਇੰਨੀ।
ਹਾਂ।
ਠੀਕ ਹੈ। ਹਾਂ ਬਾਪੂ ਜੀ, ਤੁਸੀਂ ਨਹੀਂ ਜੀ ਬਾਈ ਜੀ, ਕਿ ਕਿਵੇਂ ਜਿਹੜੀ ਸਾਰੀ ਘਟਨਾ ਤੁਹਾਨੂੰ ਕਦੋਂ ਪਤਾ ਲੱਗਦਾ? ਕ- ਤੁਹਾਡੇ ਪਰਿਵਾਰ ਨਾਲ ਕੀ ਰਿਸ਼ਤਾ ਹੈ ਜੀ?
ਗੁਆਂਢ ਆਈ ਸਾਡਾ, ਇਹ ਪਿੱਛੇ ਘਰ ਆਪਣਾ, ਉਦੋਂ ਗਾਂਹ ਇਹਨਾਂ ਦਾ।
ਗੁਆਂਢ ਹੈ ਜੀ। ਜੀ, ਕੀ ਸਾਰੀ ਘਟਨਾ ਬਾਈ ਜੀ?
ਘਟਨਾ ਅੱਗੇ ਇਹੀ ਸੀਗਾ ਜੀ ਵੀ ਘਰੇ ਮਾੜਾ ਮੋਟਾ ਗੱਲ ਚੱਲਦੀ ਰਹਿੰਦੀ ਸੀ ਵੀ ਮੈਂ ਜਾਣਾ ਹੈ, ਰਹਿਣਾ ਨਹੀਂ ਗਾ।
ਜੀ। ਅੱਛਾ, ਉਹ ਕਹਿੰਦੀ ਰਹਿੰਦੀ ਸੀ ਇੱਥੇ?
ਕਹਿੰਦੀ ਰਹਿੰਦੀ ਸੀਗੀ ਜੀ ਮੈਂ ਜਾਣਾ ਜਾਣਾ, ਰਹਿਣਾ ਨਹੀਂ ਗਾ।
ਹੂੰ। ਹੂੰ।
ਅਤੇ ਇਸ ਘਟਨਾ ਦਾ ਤਾਂ ਸਾਨੂੰ ਸੁਬਾਹ ਪਤਾ ਲੱਗਿਆ ਜੀ ਵੀ ਰਾਤ ਨੂੰ ਪਤਾ ਨਹੀਂ ਹੱਥ ਦੇ ਸ਼ਾਮ ਵਾਲੇ ਖਾਣੇ 'ਚ ਇਹਨਾਂ ਨੇ ਕੁਛ ਪਾਇਆ।
ਹੂੰ। ਹੂੰ।
ਅਤੇ ਸੁਬਾਹ ਜਦੋਂ ਲੈ ਗਏ ਗੁਆਂਢ ਨੂੰ, ਸਾਨੂੰ ਤਾਂ ਦੂਜੇ ਦਿਨ ਪਤਾ ਲੱਗਿਆ ਤੜਕੇ ਵੀ ਐਂ ਕਰਕੇ ਬਿਮਾਰ ਹੋ ਗਏ ਅਤੇ ਸਰਕਾਰੀ ਹੋਸਪਿਟਲ ਲੈ ਗਏ।
ਅੱਛਾ ਜੀ।
ਉੱਥੋਂ ਜਿਹੜਾ ਸਾਡਾ ਭਰਾ ਸੀ ਉਹ ਤਾਂ ਉੱਥੇ ਹੀ ਮਤਲਬ ਮੌਤ ਹੋ ਗਈ ਉਹਦੀ, ਅਤੇ ਚਾਚੀ ਦੀ ਰਾਤ ਮੌਤ ਹੋ ਗਈ।
ਹੂੰ। ਉਹਨਾਂ ਦੀ ਰਾਤ ਨੂੰ ਹੋ ਗਈ।
ਹਾਂਜੀ
ਅਤੇ ਉਹ ਉਹਨਾਂ ਦੇ ਬਾਪੂ ਜੀ ਕਹਿੰਦੇ ਕਿ ਪੰਜਾਹ ਪਰਸੈਂਟ ਚਾਂਸ।
ਹਾਂ, ਉਹ ਸਰੀ ਸੀਰੀਅਸ ਹੈ ਜੀ, ਪੰਜਾਹ ਪਰਸੈਂਟ ਚਾਂਸ ਹੈ ਜੀ ਉਹਨਾਂ ਦੇ ਬਚ ਸਕਦੇ ਆ ਨਹੀਂ।
ਮਤਲਬ ਜਿਵੇਂ ਉਹ ਅੰਦਰੋਂ ਇੰਨੀ ਸਮੈਲ ਆ ਰਹੀ ਹੈ ਕਮਰੇ ਦੇ ਵਿੱਚੋਂ, ਕੋਈ ਵੀ ਰੋਟੀ ਦੇ ਵਿੱਚ ਪਾ ਕੇ ਦਿੱਤਾ ਕੁਛ ਕਹਿੰਦੇ?
ਰੋਟੀ ਦੇ ਵਿੱਚ ਪਕਾ ਕੇ ਦਿੱਤਾ ਗਿਆ ਜੀ, ਪਕਾ ਕੇ ਰੋਟੀ ਦੇ ਵਿੱਚ ਖਵਾ ਕੇ ਫੇਰ ਦਿੱਤਾ ਗਿਆ।
ਪਕਾ ਕੇ ਦਿੱਤਾ ਗਿਆ। ਹੂੰ। ਖੁਦ ਨਹੀਂ ਖਾਧੀ ਰੋਟੀ ਉਹਨੇ?
ਨਾ ਜੀ, ਖੁਦ ਨਹੀਂ ਖਾਧੀ ਉਹਨੇ। ਉਹ ਆਪਣਾ ਗੁਆਂਢ ਪਿੰਡ ਹੀ ਹੋ ਸਕਦਾ ਘਰ ਹੈ ਵੀ ਖਾਧੀ ਹੋਵੇ ਜਾਂ ਨਾ ਖਾਧੀ, ਉਹਦੇ ਬਾਰੇ ਨਹੀਂ ਆਪਾਂ ਨੂੰ ਪਤਾ, ਪਰ ਉਹਨੇ ਖਾਧਾ ਨਹੀਂ ਹੋਣਾ ਜੀ।
ਅੱਛਾ। ਹੂੰ, ਮਤਲਬ ਉਹਦੇ ਉਹਦੇ ਮਤਲਬ ਸਰੀਰ ਦੇ ਵਿੱਚ ਕੁਝ ਨਹੀਂ ਆਇਆ।
ਉਹਨੇ ਜਿਹੜੇ ਜਿਹੜੇ ਖਾਧੇ ਆ ਬਿਮਾਰ ਹੈ ਨਾ ਜੀ, ਉਹਦੇ ਕੁਛ ਨਹੀਂ ਆਇਆ, ਡਾਕਟਰੀ ਰਿਪੋਰਟ 'ਚ ਵੀ ਕੁਛ ਨਹੀਂ ਆਇਆ।
ਹੂੰ।
ਇਹਨਾਂ ਨੇ ਇਹਨਾਂ ਨੂੰ ਖਵਾਇਆ ਗਿਆ ਤਿੰਨਾਂ ਨੂੰ, ਅਤੇ ਇਹਨੂੰ ਨਹੀਂ। ਆਟੇ ਦੇ ਵਿੱਚ ਮਿਲਾ ਕੇ ਗੁੰਨ ਕੇ ਪਿਆ, ਉਹ ਆਟਾ ਵੀ ਉਵੇਂ ਪਿਆ, ਉਹ 'ਚ ਸਮੈਲ ਆਉਂਦੀ ਹੈ।
ਹੂੰ।
ਜਿਹੜੀ ਗੱਲ ਹੈ ਵੀ ਘਰੇ ਹੁੰਦੀ ਰਹਿੰਦੀ ਸੀ।
ਪਰ ਇੰਨੀ ਵੱਡੀ ਘਟਨਾ ਕਰਨ ਤੋਂ ਪਹਿਲਾਂ ਮਤਲਬ ਕੋਈ ਕਿੰਨੇ ਵਾਰ ਸੋਚਦਾ ਕਿ ਬਾਅਦ ਦੇ ਵਿੱਚ ਕੀ ਹੋਊਗਾ? ਮਤਲਬ ਕਿਸੇ ਨੂੰ ਇਹ ਪਰਿਵਾਰ ਨੂੰ ਜ਼ਹਿਰ ਪਾ ਕੇ ਮਤਲਬ ਮਾਰ ਹੀ ਦੇਣਾ ਇੱਕ, ਇਹ ਕਿਵੇਂ ਦੇ?
ਹਾਂ, ਇਹ ਤਾਂ ਕੋਈ ਨਹੀਂ ਪਤਾ ਲੱਗਦਾ, ਇਹ ਤਾਂ ਜੀ ਪਤਾ ਚਾਹੀਦਾ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਅਸੀਂ ਵੀ ਸਾਨੂੰ ਇਹ ਚੀਜ਼ ਦਾ ਪਤਾ ਲੱਗਣਾ ਚਾਹੀਦਾ ਵੀ ਇਹਦੇ ਪਿੱਛੇ ਕਿਹਦਾ ਹੱਥ ਹੈ, ਕੀ ਗੱਲ ਹੈ, ਕੀ ਬਾਤ ਹੈ, ਵੀ ਪਤਾ ਲੱਗਣਾ ਚਾਹੀਦਾ ਸਾਨੂੰ, ਇਹਦਾ ਵੀ ਰੋਲ ਮਿਲਣਾ ਚਾਹੀਦਾ ਵੀ ਕਿੱਥੋਂ ਗੱਲ ਹੋਈ ਹੈ, ਕਿਹਨੇ ਕੀਤੀ ਹੈ।
ਹੂੰ। ਹੂੰ।
ਠੀਕ ਹੈ।
ਸਰਪੰਚ ਸਾਹਿਬ, ਸਰਪੰਚ ਸਾਹਿਬ, ਜਿਹੜੀ ਘਟਨਾ ਤੁਹਾਨੂੰ ਕਦੋਂ ਪ- ਇੱਧਰ ਇੱਧਰ ਆ ਜਾਓ, ਕਦੋਂ ਪਤਾ ਲੱਗਦਾ ਤੁਹਾਨੂੰ ਜੀ ਕਿ ਇਹ ਘਟਨਾ ਵਾਪਰ ਗਈ ਤੁਹਾਡੇ?
ਸਾਨੂੰ ਤਾਂ ਬਾਈ ਜੀ ਅੱਜ ਕੱਲ੍ਹ ਸੁਬਾਹ ਪਤਾ ਲੱਗਿਆ ਪਿੰਡ, ਹਾਂ, ਲੋਕਾਂ ਨੇ ਇਤਲਾਹ ਦਿੱਤੀ ਜਦੋਂ ਵੀ ਆਹ ਗੱਲ ਹੋ ਗਈ।
ਕੱਲ੍ਹ ਸਵੇਰੇ ਜੀ।
ਪਰ ਸਾਡੇ ਪਿੰਡ ਵਾਸਤੇ ਬਾਈ ਜੀ ਬਹੁਤ ਮੰਦਭਾਗੀ ਖਬਰ ਹੈ ਇਹ, ਕਿਉਂਕਿ ਮੇਰੇ ਸੁਰਤ 'ਚ ਤਾਂ ਇਹ ਜਿਹਾ ਕੰਮ ਕਦੇ ਹੋਇਆ ਨਹੀਂ ਜੀ, ਕਿਉਂਕਿ ਸਾਡੇ ਪਿੰਡ ਦੀ ਕੋਈ ਛੇ ਸੱਤ ਹਜ਼ਾਰ ਵੋਟ ਹੈ, ਪੰਦਰਾਂ ਹਜ਼ਾਰ ਦੀ ਆਬਾਦੀ ਹੈ, ਕਦੇ ਵੀ ਇਹ ਜਿਹੀ ਗੱਲ ਨਹੀਂ ਹੋਈ।
ਜੀ।
ਜਿਹੜੀ ਇਹ ਗੱਲ ਹੋਈ ਹੈ ਬਹੁਤ ਮੰਦਭਾਗੀ ਹੈ, ਕਿਉਂਕਿ ਇੱਕ ਘਰ ਦੇ ਵਿੱਚੋਂ ਅੱਜ ਜੇ ਮੰਨੀਏ ਤਾਂ ਤਿੰਨ ਜੀਆਂ ਦੇ ਹੀ ਜਾਨ ਹੋਇਆ ਪਿਆ ਜੀ, ਕਿਉਂਕਿ ਜਿਹੜਾ ਤੀਜਾ ਬੰਦਾ ਹੈ ਉਹ ਵੀ ਸੀਰੀਅਸ ਹੀ ਹੈ ਜੀ। ਅਤੇ ਪਰਿਵਾਰ ਵੇਖੋ ਤੁਸੀਂ ਰੋ ਰੋ ਕੀ ਹਾਲ ਹੋਇਆ ਪਿਆ ਜੀ ਸਾਰੇ ਪਰਿਵਾਰ ਦਾ। ਆਹ ਕੁੜੀਆਂ ਵੇਖ ਲਓ, ਬੁੜੀਆਂ ਵੇਖ ਲਓ, ਇੱਕ ਘਰ 'ਚੋਂ ਕੋਈ ਬਿਮਾਰ ਹੋ ਜੇ ਆਪਾਂ ਤਾਂ ਸਾਰਾ ਟੱਬਰ ਉੱਧਰ ਜਾਂਦੇ ਹਾਂ ਜੀ।
ਜੀ।
ਐਡੀ ਵੱਡੀ ਘਟਨਾ ਤਾਂ ਬਹੁਤ ਹੀ ਮਾੜੀ ਹੈ ਜੀ, ਪਿੰਡ ਵਾਸਤੇ ਮਾੜੀ ਹੈ।
ਤੁਹਾਡੇ ਕੋਲੇ ਕਦੇ ਪੰਚਾਇਤ ਲੈਵਲ 'ਤੇ ਗੱਲਬਾਤ ਆਈ ਹੈ ਇੱਦਾਂ ਦੀ ਵੀ ਪਰਿਵਾਰ?
ਨਹੀਂ ਆਈ ਜੀ ਪਹਿਲਾਂ, ਨਹੀਂ ਆਈ ਜੀ, ਇਹ ਤੋਂ ਪਹਿਲਾਂ ਨਹੀਂ ਆਈ ਜੀ।
ਕਦੇ ਨਹੀਂ ਹੋਈ ਇਹ ਗੱਲ? ਹਾਂ
ਜੇ ਕੋਈ ਘਰੇ ਮਾੜਾ ਮੋਟਾ ਹੋਵੇ ਤਾਂ ਘਰੇ ਤਾਂ ਹਰੇਕ ਹੀ ਆਪਾਂ ਮਾੜਾ ਮੋਟਾ ਹਰੇਕ ਘਰ 'ਚ ਹੀ ਗੁੱਸਾ ਮਸਾਲਾ ਤਾਂ ਹੈਗਾ, ਪਰ ਜਿਹੜਾ ਐਡਾ ਵੱਡਾ ਕਦਮ ਹੈ ਇਹ ਕਿਸੇ ਦੀ ਮਗਰ ਹੱਥ ਤੋਂ ਬਿਨਾਂ ਹੋ ਨਹੀਂ ਸਕਦਾ।
ਜੀ। ਜੀ। ਹੂੰ ਮਤਲਬ ਸਾਰੇ ਪਰਿਵਾਰ ਨੂੰ ਮਾਰਨ ਬਾਰੇ ਸੋਚਣਾ,
ਹਾਂ, ਸਾਰੇ ਪਰਿਵਾਰ ਨੂੰ ਜੀ ਮਾਰ ਹੀ ਦਿੱਤਾ ਜੀ, ਮਾਰ ਨਹੀਂ ਸੋਚਣਾ ਕੀ ਹੈ ਜੀ, ਮਾਰ ਹੀ ਦਿੱਤਾ ਬਾਈ ਜੀ।
ਮਾਰ ਦਿੱਤਾ।
ਬਹੁਤ ਮਾੜੀ ਗੱਲ ਹੈ। ਅਸੀਂ ਤਾਂ ਨੇ ਜੇ ਇਹਦੇ ਮਗਰ ਵੀ ਕਿਸੇ ਦੇ ਕੁੜੀ ਦਾ ਜਿਹਦਾ ਹੱਥ ਹੈ ਉਹਨੂੰ ਵੀ ਇਹਨੂੰ ਸਜ਼ਾ ਤਾਂ ਮਿਲਣੀ ਚਾਹੀਦੀ ਹੈ। ਨਹੀਂ ਕਿਸੇ ਇਹਨੂੰ ਵੇਖ ਕੇ ਕੋਈ ਹੋਰ ਲੋਕਾਂ ਨੂੰ ਮੂੰਹ ਪਊਗਾ ਜੀ।
ਬਿਲਕੁਲ।
ਹਾਂ, ਆਹ ਗੱਲ ਆ ਬਾਈ ਜੀ।
ਤੇ ਤਸਵੀਰ ਦਿਖਾ ਦਿੰਦੇ ਆ ਤੁਹਾਨੂੰ ਕਿ ਜਿਹੜਾ ਆਟਾ ਆ ਉਹਦੇ ਵਿੱਚ ਕਹਿੰਦੇ ਆ ਕਿ ਆਟੇ ਵਿੱਚ ਕੁਝ ਜ਼ਹਿਰਨੁਮਾ ਲਿਕੁਇਡ ਮਿਲਾਇਆ ਗਿਆ, ਜਿਸ ਤੋਂ ਬਾਅਦ ਪੂਰੇ ਪਰਿਵਾਰ ਨੂੰ ਉਹ ਰੋਟੀਆਂ ਖਵਾਈਆਂ ਗਈਆਂ। ਉਹਨਾਂ ਰੋਟੀਆਂ ਦੇ ਨਾਲ ਪਰਿਵਾਰ ਨੂੰ ਆ ਜਿਹੜਾ ਉਹ ਉਲਟੀਆਂ ਵਗੈਰਾ ਲੱਗ ਗਈਆਂ, ਜਿਸ ਤੋਂ ਬਾਅਦ ਲੋਕਲ ਇਲਾਜ ਵਗੈਰਾ ਕਰਾਇਆ ਪਰ ਫਰਕ ਨਾ ਪਿਆ। ਉਸ ਤੋਂ ਬਾਅਦ ਜਾ ਕੇ ਜਿਹੜੀ ਉਹ ਪੂਰੇ ਪਰਿਵਾਰ ਦੀ ਮੌਤ ਹੋ ਜਾਂਦੀ ਹੈ। ਜਿਹੜੀ ਲੜਕੀ ਹੈ ਉਹ ਕਹਿੰਦੇ ਆ ਕਿ ਮੰਨ ਚੁੱਕੀ ਹੈ ਕਿ ਹਾਂ ਮੈਂ ਉਹਨਾਂ ਨੂੰ ਕੁਝ ਖਵਾਇਆ। ਮੰਨ ਗਈ ਹੈ ਬਾਈ ਜੀ ਉਹ ਖੁਦ ਇਹ ਚੀਜ਼ ਕਿ ਮੈਂ ਖਵਾਇਆ?
ਹਾਂਜੀ, ਮੰਨ ਗਏ ਜੀ।
ਹਾਂ, ਉਹ ਮੰਨ ਗਈ ਹੈ, ਮਤਲਬ ਉਹਨੇ ਇਹ ਦੱਸਿਆ, ਕਾਰਨ ਦੱਸਿਆ ਕਿ ਕਿਉਂ ਖਵਾਇਆ ਮੈਨੂੰ?
ਹਾਂਜੀ, ਪੁਲਿਸ ਨਹੀਂ, ਕਾਰਨ ਨਹੀਂ ਕੁਛ ਵੀ ਦੱਸਿਆ ਜੀ, ਫਿਲਹਾਲ ਮੰਨ ਗਏ ਨੇ।
ਹੁਣ ਹੁਣ ਤੱਕ ਕੀ ਕਾਰਵਾਈ ਹੋਈ ਉਹਦੇ ਉੱਤੇ ਪ੍ਰਸ਼ਾਸਨ ਵੱਲੋਂ?
ਉਹਦੇ ਉੱਤੇ ਕਾਰਵਾਈ ਤਾਂ ਉਹ ਇਸ ਟਾਈਮ ਵੀ ਐਡਮਿਟ ਹੀ ਹੈ ਕਿਉਂਕਿ ਹਾਂ ਉਹ ਐਡਮਿਟ ਬਸ ਵੈਸੇ ਹੀ ਕਰਵਾ ਰੱਖਿਆ ਬਈ ਕੋਈ ਸ਼ੰਕਾ ਦੇ ਵਿੱਚ ਹੈ ਬਈ ਮਤਲਬ ਜੇ ਉਹਨੇ ਵੀ ਕੁਛ ਖਾਧਾ ਹੋਵੇ।
ਅੱਛਾ, ਉਹ ਐਡਮਿਟ ਆ। ਉਹ ਕਿਉਂ ਐਡਮਿਟ ਆ ਬਾਈ?
ਵੈਸੇ ਉਹਦੀਆਂ ਰਿਪੋਰਟਾਂ ਨੋਰਮਲ ਆਈਆਂ, ਰਿਪੋਰਟਾਂ ਨੋਰਮਲ ਆ।
ਰਿਪੋਰਟਾਂ ਨਾਰਮਲ ਆ। ਹੂੰ ਬਿਲਕੁਲ।
ਹਾਂਜੀ।
ਕਸਟਡੀ 'ਚ ਹੀ ਹੈ, ਪੁਲਿਸ ਦੀ ਕਸਟਡੀ 'ਚ ਹੀ ਉੱਥੇ।
ਹਾਂਜੀ, ਕਸਟਡੀ ਦੇ ਵਿੱਚ ਹੀ ਆ।
ਹਾਂ, ਉੱਥੇ ਮੁਲਾਜ਼ਮ ਲਾਏ ਆ, ਹੱਥ ਕੜੀ ਲਾਈ ਹੈ, ਹੋ ਸਕਦਾ।
ਉਹ ਉਹਦਾ ਪਰਿਵਾਰ ਪਹੁੰਚਿਆ, ਲੜਕੀ ਦਾ ਪਰਿਵਾਰ ਉੱਥੇ ਜਾਂ ਗੱਲਬਾਤ ਹੋਈ ਕੋਈ?
ਨਹੀਂ ਜੀ, ਕੋਈ ਨਹੀਂ ਕੋਈ ਆਇਆ ਜੀ। ਉਹਨਾਂ ਦੇ ਦੋ ਤਿੰਨ ਬੰਦੇ ਮਗਰਲੇ ਅਰੈਸਟ ਕਰਕੇ ਲਿਆਂਦੇ ਆ ਪੁਲਿਸ ਨੇ, ਉਹਨਾਂ ਤੋਂ ਅੱਜ ਪਤਾ ਲੱਗ ਜੂ ਜੀ ਸਾਰਾ ਵੀ ਕੀ ਗੱਲ।
ਅੱਛਾ ਜੀ।
ਹਾਂ।
ਗੁਰੂ ਸਾਹਿਬ, ਜਿਹੜੀ ਘਟਨਾ ਵਾਪਰੀ ਹੈ, ਪਰਿਵਾਰ ਹੋਰ ਗੱਲਬਾਤ ਕਰਦੇ ਆ ਉਹਨਾਂ ਨਾਲ। ਉਹਨਾਂ ਦੇ ਜਿਹੜੇ ਲੜਕਾ ਸੀ ਜਿਨ੍ਹਾਂ ਦੀ ਮੌਤ ਹੁੰਦੀ ਆ, ਉਹਨਾਂ ਦੇ ਭੈਣ ਸਾਡੇ ਨਾਲ ਨੇ। ਭੈਣ ਜੀ, ਸਭ ਤੋਂ ਪਹਿਲਾਂ ਜਿਹੜੀ ਘਟਨਾ ਵਾਪਰੀ ਹੈ ਉਹਦੇ ਬਾਰੇ ਕਦੋਂ ਤੁਹਾਨੂੰ ਪਤਾ ਲੱਗਿਆ ਤੇ ਕੀ ਘਟਨਾ ਜੀ ਸਾਰੀ ਇਹ?
ਵੀਰੇ ਮੈਂ ਤਾਂ ਚੁੱਗੀ ਵੀ ਆਈ ਹੋਈ ਆ।
ਜੀ।
ਉੱਥੇ ਮੈਨੂੰ ਤਾਂ ਤੜਕੇ ਫੋਨ ਕੀਤਾ ਸੀ ਇਹਨਾਂ ਨੇ, ਪਹਿਲਾਂ ਕਈ ਦਿਨ ਹੋ ਗਏ, ਪਤਾ ਨਹੀਂ ਉਹਨੇ ਦੁੱਧ 'ਚ ਕੀ ਪਾ ਕੇ ਦਿੱਤਾ ਸੀ। ਮੇਰੀ ਮਾਂ ਨੇ ਮੈਨੂੰ ਫੋਨ ਕਰਕੇ ਦੱਸਿਆ ਸੀ।
ਅੱਛਾ, ਪਹਿਲਾਂ ਵੀ ਦਿੱਤਾ ਕਦੇ?
ਪਹਿਲਾਂ ਦਿੱਤਾ ਸੀ। ਕਹਿੰਦੀ ਪਰਮਜੀਤ, ਕਹਿੰਦੀ ਪਤਾ ਨਹੀਂ ਇਹਨੇ ਨਾ ਦੁੱਧ 'ਚ ਕੁਛ ਪਾਤਾ, ਦੁੱਧ ਕੌੜਾ ਹੋ ਗਿਆ।
ਹੂੰ।
ਮੈਂ ਮੇਰੀ ਮਾਂ ਨੂੰ ਗਾਲਾਂ ਕੱਢਣ ਲੱਗ ਗਈ। ਮੈਂ ਕਿਹਾ ਤੂੰ ਦੁੱਧ ਡੋਲੀ ਨਾ। ਕਹਿੰਦੀ ਮੈਂ ਤਾਂ ਡੋਲ੍ਹਿਆ ਹੀ।
ਹੂੰ।
ਹਾਏ, ਮੈਂ ਕਿਹਾ ਤਾਂ ਪਤਾ ਲੈ ਲੈਂਦੇ ਕੀ ਪਾਤਾ ਉਹਨੇ।
ਹੂੰ।
ਕੱਲ੍ਹ ਜਦੋਂ ਮੈਨੂੰ ਸੁਬਾਹ ਫੋਨ ਕੀਤਾ, ਮੈਂ ਰੌਲਾ ਪਾਉਣ ਲੱਗ ਗਈ। ਮੈਂ ਕਿਹਾ ਇਹਨੇ ਕੁਛ ਦੇਤਾ। ਕੱਲ੍ਹ ਆਪ ਮੰਨੀ ਆ, ਕਹਿੰਦੀ ਮੈਂ ਆਟੇ 'ਚ ਗੁੰਨ ਕੇ ਸਪਰੇਅ ਦਿੱਤੀ ਇਹਨਾਂ ਨੂੰ।
ਅੱਛਾ।
ਇੱਥੋਂ ਘਰੋਂ ਲੀਟਰ ਲਗਾਈ ਹੈ ਚੱਕ ਕੇ, ਸਾਰੇ ਆਟੇ 'ਚ ਪਾਈ ਪਈ ਆਟਾ ਜਾ ਕੇ ਚੈੱਕ ਕਰ ਲਓ ਵੀਰੇ, ਸਾਰੇ ਆਟੇ ਵਿੱਚ।
ਅੱਛਾ ਜੀ। ਮਤਲਬ ਪਹਿਲਾਂ ਵੀ ਕਈ ਵਾਰ ਕੋਸ਼ਿਸ਼ ਕੀਤੀ ਹੈ ਮਾਰਨ ਦੀ?
ਪਹਿਲਾਂ ਵੀਰੇ ਪਤਾ ਨਹੀਂ, ਵਾਹਿਗੁਰੂ ਨੂੰ ਪਤਾ ਵੀ ਉਹਦੇ ਕੋਈ ਜ਼ਹਿਰ ਦਿੱਤਾ ਸੀ, ਕੋਈ ਨੀਂਦ ਵਾਲੀਆਂ ਗੋਲੀਆਂ ਦਿੱਤੀਆਂ ਸੀ, ਉਹਨਾਂ ਦਾ ਨਹੀਂ ਮੈਨੂੰ ਪਤਾ ਕੀ ਦਿੱਤਾ। ਕੱਲ੍ਹ ਤਾਂ ਵੀਰੇ ਆਪ ਹੀ ਮੰਨ ਪਈ ਉਹ, ਕਹਿੰਦੀ ਮੈਨੂੰ ਜ਼ਹਿਰ ਦਿੱਤਾ ਮੈਂ ਤਾਂ ਇਹਨਾਂ ਨੂੰ।
ਕਿਉਂ, ਕਾਰਨ ਕੀ ਹੈ ਜੀ, ਕਿਉਂ ਜ਼ਹਿਰ ਦੇਤਾ ਪਰਿਵਾਰ ਨੂੰ?
ਵੀਰੇ ਚੰਗੀ ਭਲੀ ਸੀ, ਕੋਈ ਦੋ ਕੋਈ ਤਕਲੀਫ ਨਹੀਂ ਸੀਗੀ। ਰੁੱਸ ਕੇ ਜਾਵੜੀ ਸੀ, ਘਰੋਂ ਭੱਜ ਗਈ ਸੀ, ਵਾਪਸ ਲਿਆਂਦੀ। ਮੇਰੇ ਵੱਡਾ ਭਰਾ ਭਰਜਾਈ ਲੈ ਕੇ ਆਇਆ ਜਾ ਕੇ, ਉਹਨਾਂ ਨਾਲ ਚੰਗੀ ਭਲੀ ਆਈ ਆ। ਆ ਕੇ ਵਧੀਆ ਮੇਰੇ ਭਰਾ ਨਾਲ ਰਹੀ ਹੈ। ਨਿੱਤ ਕਹਿੰਦੀ ਸੀ ਮੇਰਾ ਢਿੱਡ ਦੁਖਦਾ, ਢਿੱਡ ਦੁਖਦਾ, ਢਿੱਡ ਦੁਖਦੇ ਦੀ ਮੇਰਾ ਭਰਾ ਦਵਾਈ ਦਵਾ ਲਿਆਉਂਦਾ ਸੀ ਪਿੰਡ 'ਚੋਂ ਜਾ ਕੇ।
ਅੱਛਾ।
ਵਧੀਆ ਮੇਰਾ ਭਰਾ ਤਾਂ ਅੱਗੇ ਪਿੱਛੇ ਹੱਥ ਦਿੰਦਾ ਸੀ ਉਹਦੇ। ਮੇਰਾ ਭਰਾ ਤਾਂ ਕਰਦਾ ਹੀ ਬਾਹਲਾ ਸੀ ਉਹਦਾ। ਮੈਂ ਇਹਨੂੰ ਲੜਦੀ ਸੀ, ਰਾਜੂ, ਮੈਂ ਕਿਹਾ ਢੰਗ ਕਰਦੀ ਹੋਊਗੀ। ਕਹਿੰਦਾ ਨਹੀਂ, ਕਹਿੰਦਾ ਪਰਮਜੀਤ ਇਹਦਾ ਦੁਖਦਾ ਕੁਛ। ਕੱਲ੍ਹ ਤਾਂ ਵੀਰੇ ਗਹਿਰੀ ਨੀਂਦ ਹੀ ਸਮਾ ਕੇ ਧਰਤੇ ਸਾਰੇ, ਤਿੰਨ ਜੀ ਠੋਕ ਕੇ ਧਰਤੇ ਸਾਡੇ ਤਾਂ।
ਕਿੰਨਾ ਸਮਾਂ ਪਹਿਲਾਂ ਵਿਆਹ ਹੁੰਦਾ ਜੀ ਇਹਨਾਂ ਦਾ?
ਪੰਜਵਾਂ ਮਹੀਨਾ ਲੱਗਿਆ ਵੀਰੇ, ਚਾਰ ਮਹੀਨੇ ਹੋਏ ਵਿਆਹ ਨੂੰ। ਅੱਠ ਤਰੀਕ ਤੋਂ ਪੰਜਵਾਂ ਲੱਗਦਾ ਉਹਨੂੰ, ਅੱਠ ਤੋਂ ਲੱਗਦਾ, ਪਤਾ ਨਹੀਂ ਨੌ ਤੋਂ ਲੱਗਦਾ। ਚਾਰ ਮਹੀਨੇ ਹੋਏ ਵੀ ਇਹੀ ਆਈ ਨੂੰ, ਇਹ ਤੋਂ ਵੱਧ ਨਹੀਂ ਹੋਇਆ।
ਕਦੇ ਤੁਹਾਨੂੰ ਦੱਸਿਆ ਜੀ ਇਹ ਚੀਜ਼ ਬਾਰੇ ਕਿ ਪਰਿਵਾਰ ਦੇ ਵਿੱਚ ਕੀ ਚੱਲ ਰਿਹਾ ਜਾਂ ਇੱਦਾਂ, ਮਤਲਬ ਹਾਲੇ ਤਾਂ ਟਾਈਮ ਹੀ ਚਾਰ ਪੰਜ ਮਹੀਨੇ ਹੋਏ ਆ, ਵੀ ਇੱਦਾਂ ਮਾਰਨਾ ਕਿਸੇ ਨੂੰ?
ਵੀਰੇ ਮੈਨੂੰ ਤਾਂ ਉਹੀ ਪਤਾ ਸੀ ਵੀ ਉਹਦੇ ਦੁੱਧ ਸਾਰਾ ਕੁਛ ਕੌੜਾ ਹੋਇਆ ਅਤੇ ਉਹੀ ਦੱਸਿਆ ਸੀਗਾ ਮੈਨੂੰ ਵੀ, ਅਤੇ ਉਹ ਐਂ ਨਹੀਂ ਪਤਾ ਸੀ ਵੀ ਐਡਾ ਕੁਛ ਕਰ ਦੂਗੀ ਇਹ। ਬਸ ਇੰਨੀ ਗੱਲ ਦਾ ਹੀ ਪਤਾ ਸੀਗਾ ਮੈਨੂੰ ਤਾਂ। ਸੁਬਾਹ ਜਦੋਂ ਫੋਨ ਕੀਤਾ ਮੈਨੂੰ, ਕਹਿੰਦੇ ਵੀ ਬਿਮਾਰ ਹੋ ਗਏ ਹੈਗੇ ਵੀ ਐਂ ਕਰਕੇ ਵੀ ਬਾਹਲੀਆਂ ਉਲਟੀਆਂ ਲੱਗੀਆਂ ਪਈਆਂ, ਅਤੇ ਮੈਨੂੰ ਲੱਗਿਆ ਸ਼ਾਇਦ ਗਰਮੀ ਨਾਲ ਹੋਣਗੇ, ਅਤੇ ਜਦੋਂ ਬਾਅਦ 'ਚ ਪਤਾ ਲੱਗਿਆ ਕਹਿੰਦੇ ਉਹ ਤਾਂ ਸਪਰੇਅ ਪਾਤੀ।
ਭਰਾ ਤਾਂ ਮੇਰਾ ਬਠਿੰਡੇ ਜਾਂਦਾ ਹੀ ਪੂਰਾ ਹੋ ਗਿਆ ਸੀ, ਰਾਹ 'ਚ ਅਟੈਕ ਹੋ ਗਿਆ ਸੀ। ਬਠਿੰਡੇ ਉਹਨੂੰ ਮੈਂ ਹੀ ਲੈ ਕੇ ਗਈ ਹਾਂ, ਇਕੱਲੀ ਲੈ ਕੇ ਗਈ ਹਾਂ। ਉੱਥੇ ਜਾ ਕੇ ਸਰਕਾਰੀ ਹਸਪਤਾਲ 'ਚ ਬਸ ਲਿਜਾਂਦੀ ਗਈ, ਨਾਲ ਦੀ ਨਾਲ ਹੀ ਉਹਨੇ ਸਾਹ ਦੇ ਦਿੱਤੇ।
ਉਹ ਤਾਂ ਸਾਰਾ ਨੀਲਾ ਹੋਇਆ ਪਿਆ ਸੀ ਵੀਰੇ, ਸਾਰਾ ਅੱਖਾਂ ਸੁੱਕ ਗਈਆਂ ਸੀ, ਬੁੱਲ ਸਾਰਾ ਸੁੱਕ ਗਿਆ ਸੀ, ਸਾਰਾ ਮੂੰਹ ਸੁੱਕ ਗਿਆ ਸੀ ਉਹਦਾ ਤਾਂ, ਸਾਰਾ ਨੀਲਾ ਨੀਲਾ ਹੋ ਗਿਆ ਸੀ।
ਨੀਲਾ ਹੋ ਗਿਆ ਸੀ। ਮੈਂ ਉੱਥੇ ਡਾਕਟਰ ਨੂੰ ਆਖਿਆ ਸੀਗਾ।
ਉੱਥੇ ਮੈਂ ਡਾਕਟਰ ਨੂੰ ਆਖਿਆ, ਮੈਂ ਕਿਹਾ ਕੀ ਇਹ ਕਿਰਲੀ ਕੁਰਲੀ ਨਾ ਡਿੱਗ ਪਈ ਹੋਵੇ।
ਹੂੰ
ਡਾਕਟਰ ਕਹਿੰਦੇ ਕਿਰਲੀ ਨਹੀਂ ਡਿੱਗੀ, ਇਹਨੂੰ ਜ਼ਹਿਰ ਦਿੱਤਾ ਗਿਆ। ਉਹਨਾਂ ਨੇ ਮੈਨੂੰ ਦੱਸਤਾ ਸੀ।
ਕਾਰਨ ਕੀ ਹੈ, ਕਿਉਂ ਪਰਿਵਾਰ ਨੂੰ ਸਾਰਿਆਂ ਨੂੰ ਮਾਰਨਾ ਹੈ, ਜ਼ਹਿਰ ਕਿਉਂ ਪਾਈ ਗਈ?
ਵੀਰੇ ਕੋਈ ਪਤਾ ਨਹੀਂ, ਉਹ ਤਾਂ ਉਹਨੂੰ ਪਤਾ ਜਾਂ ਵੀਰੇ ਰੱਬ ਨੂੰ ਪਤਾ।
ਉਹਨੇ ਕੁਝ ਦੱਸਿਆ, ਮੰਨਿਆ ਜਾਂ ਕੁਝ ਹੁਣ ਤੱਕ?
ਮੇਰਾ ਉਹ ਤਾਂ ਵੀਰੇ ਕੁਛ ਨਹੀਂ ਮੰਨਦੀ, ਉਹ ਤਾਂ ਬਸ ਆਹੀ ਦੱਸੀ ਜਾਂਦੀ ਆ ਮੈਂ ਸਪਰੇਅ ਦਿੱਤੀ ਆ।
ਹੂੰ
ਬਾਕੀ ਜਿਹੜੇ ਹੁਣ ਕੋਲੇ ਖੜ੍ਹੇ ਉਹ ਤਾਂ ਮੈਂ ਤਾਂ ਕੱਲ੍ਹ ਦੀ ਉੱਥੋਂ ਆਈ ਹਾਂ, ਉਹਦਾ ਮੈਨੂੰ ਕੋਈ ਪਤਾ ਨਹੀਂ। ਹੁਣ ਮੇਰਾ ਤਾਂ ਘਰ ਤਬਾਹ ਕਰਤਾ ਵੀਰੇ।
ਕੀ ਮੰਗ ਕੀ ਚਾਹੁੰਦੇ ਹੋ, ਕਿਸ ਤਰੀਕੇ ਦੀ ਕਾਰਵਾਈ ਹੈ ਜਿਹੜੀ ਹੋਣੀ ਚਾਹੀਦੀ ਉਹਨਾਂ ਤੋਂ?
ਵੀਰੇ ਜਿਵੇਂ ਸਾਡੇ ਲੱਦੇ ਪਏ ਆ ਨਾ, ਮੈਂ ਤਾਂ ਕਹਿੰਦੀ ਆਂ ਲੱਦ ਦੇਣ ਉਹਨੂੰ। ਮੇਰੀ ਮੰਗ ਇਹੀ ਆ, ਉਹਦੀ ਮਾਂ ਵੀ ਮਾਰ ਦੇਣ, ਉਹਦਾ ਪਿਓ ਉਹਨੂੰ ਵੀ ਚੱਕ ਦੇਣ। ਮੇਰੀ ਤਾਂ ਇਹੀ ਬੇਨਤੀ ਹੈ, ਜਿਵੇਂ ਮੇਰਾ ਘਰ ਨੂੰ ਜਿੰਦਾ ਲਾ ਤਾ। ਅੱਜ ਦੇ ਪੱਟੇ ਅਸੀਂ ਰਾਸ ਨਹੀਂ ਆਉਂਦੇ, ਸਾਰੀ ਉਮਰ ਲਈ ਪੱਟ ਤੇ ਅਸੀਂ ਤਾਂ। ਨਾ ਮੇਰੀ ਮਾਂ ਮੁੜੇ, ਨਾ ਮੇਰਾ ਭਰਾ ਮੁੜੇ, ਉਹ ਬੇਵਾ ਜੱਗ ਨਾ ਵੇਖੇ। ਹਾਏ ਮੇਰੇ ਭਰਾਵਾਂ ਦੇ ਨਾਲ ਹੀ ਪਾ ਦੇ ਲੰਮੀ ਉਹਨੂੰ ਵੀ। ਹਾਏ ਮੈਂ ਤਾਂ ਚਾਹੁੰਦੀ ਹਾਂ ਉਹਨਾਂ ਦਾ ਘਰ ਤਬਾਹ ਕਰ ਦੋ। ਹਾਏ ਮੇਰੀ ਤਾਂ ਮੰਗ ਆ, ਮੇਰੇ ਤਾਂ ਘਰ ਉਹਨਾਂ ਦੇ ਜਿੰਦਾ ਲਾ ਦੋ, ਉਹਨਾਂ ਦੇ ਘਰ ਨੂੰ ਜਿਵੇਂ ਮੇਰੇ ਲਾਤਾ। ਹਾਏ ਹਾਏ ਮੇਰਾ ਘਰ ਵੱਢਤਾ ਉਹਨੇ। ਆਏ ਨਾ ਮੇਰੀ ਮਾਂ ਦੇਵੇ, ਨਾ ਮੇਰਾ ਭਰਾ ਦੇਵੇ ਮੈਨੂੰ। ਆਏ ਮੈਂ ਕੀ ਕਰੂੰਗੀ? ਆਏ ਸਾਡੇ ਘਰ ਨੂੰ ਜਿੰਦਾ ਲਾ ਗਈ ਉਹ। ਹਾਏ ਮੇਰੀ ਮੰਗ ਇਹੀ ਆ ਵੀ ਮੈਨੂੰ ਇਸ ਗੱਲ ਦਾ ਇਨਸਾਫ ਦਵਾ ਦਿਓ, ਹੋਰ ਮੈਨੂੰ ਕੁਛ ਨਹੀਂ ਚਾਹੀਦਾ।